ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ ਵਾਹਿਗੁਰੂ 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 ਤਕਵਾ ਹੈ ਵਾਹਿਗੁਰੂ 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 ਵਾਹ ਹੈ ਗੁਰੂ ਵਾਹ ਹੈ ਗੁਰੂ ਗੁਰੂ ਵਾਹੇ ਵਾਹੇ ਗੁਰੂ ਵਾਹੇ ਵਾਹੇ ਗੁਰੂ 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 ਵਾਹੇ ਵਾਹੇ ਗੁਰੂ ਵਾਹੇ ਵਾਹੇ ਗੁਰੂ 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 ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਖਾਲਸਾ ਵਾਹਿਗੁਰੂ ਮੈਂ ਸਵਿੰਦਰ ਸਿੰਘ ਪਿੰਡ ਕਲੇਰ ਨਾਲੋਂ ਅੱਜ ਜਿਹੜਾ ਅਸੀਂ ਰੱਖੜੀ ਜਿਹੜਾ ਧਾਰਮਾ ਆ ਰਹੇ ਆ ਪਿੰਡ ਦਾ ਬਹੁਤ ਸਾਰਾ ਸੁਸ਼ੋਭਿਆ ਪਿੰਡ ਕਲੇਰ ਦਾ ਸੇਵਾਦਾਰਾਂ ਨੇ ਬੜੀ ਹੁਸਤੰਦ ਨਾਲ ਸੇਵਾ ਕਰਕੇ ਇਹ ਜਿਹੜਾ ਰੱਖੜੀ ਜਿਹੜਾ ਧਾਰਮਾ ਆ ਰਿਹਾ ਬੜੀ ਸ਼ਰਧਾ ਭਰਉਂਦੇ ਨਾਲ ਬਣਾਇਆ ਅੱਜ 3 ਦਿਨ ਤੋਂ ਜਿਹੜਾ ਗੁਰਦੁਆਰਾ ਸਾਹਿਬ ਆ ਹਰ ਪਿੰਡ ਨੇ ਬੜਾ ਸਹਿਯੋਗ ਦਿੱਤਾ ਲੱਕੜ ਪਾਣੀ ਛਕੜੇ ਆ ਲੱਕੜ ਵਰਤਾ ਰਹੇ ਨੇ ਸੇਵਾਦਾਰੋਂ ਤੇਰੀਆਂ ਭੈੜਾ ਆ ਕੇ ਲੱਕੜ ਦੀ ਸੇਵਾ ਵੀ ਕਰਦੀਆਂ ਨੇ ਇਸੇ ਤਰ੍ਹਾਂ ਵੀਰਾਂ ਨੇ ਬੜਾ ਸਹਿਯੋਗ ਪਾਇਆ ਵਾ ਮੈਂ ਹਰ ਪਿੰਡ ਨੂੰ ਬੇਨਤੀ ਕਰਦਾ ਵੀ ਆਪਾਂ ਜਿੱਦਾਂ ਕਲੇਰ ਪਿੰਡ ਅੱਜ ਬੜੇ ਤਪਾਲੇ ਦੇ ਨਾਲ ਬੜੇ ਚਿਰ ਬਾਅਦ ਤਪਾਲੇ ਦੇ ਨਾਲ ਚੱਲਿਆ ਇਸੇ ਤਰ੍ਹਾਂ ਹੀ ਪਿੰਡ ਹਰ ਪਿੰਡ ਦੇ ਵਿੱਚ ਇਦਾਂ ਦੇ ਮੇਲੇ ਹੋਣੇ ਚਾਹੀਦੇ ਜਿਹੜੀ ਸਾਡੀ ਨੌਕਰੀ ਕਿਹੜੀ ਆ ਇਹਨਾਂ ਦੇ ਨਾਲ ਜਿਹੜੇ ਆਪਣੇ ਧਾਰਮਿਕ ਇਤਿਹਾਸ ਨੇ ਇਹਨਾਂ ਦੇ ਨਾਲ ਜੁੜੇ ਨਸ਼ਿਆਂ ਤੋਂ ਬਚਤ ਹੋਵੇ ਨਸ਼ਾ ਤੋਂ ਰਹਿ ਤਾਂ ਹੀ ਹੋਵੇਗਾ ਕਿ ਜੇ ਆਪਾਂ ਇਸ ਤਰ੍ਹਾਂ ਸਾਡੇ ਵਰਗੇ ਮਜੂਰ ਕਿ ਲੈ ਕੇ ਤੁਰਾਂਗੇ ਨੌਜਵਾਨਾਂ ਨੂੰ ਤੇ ਫਿਰ ਨੌਜਵਾਨ ਇਸ ਲੜੀ ਦੇ ਵਿੱਚ ਸੰਗਠਨ ਦਾ ਕੀ ਪ੍ਰਬੰਧ ਕੀਤਾ ਗਿਆ ਜੀ ਸੰਗਠਨ ਦਾ ਜਿੰਨ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆਪਾਂ ਰਾਤ ਨੂੰ ਜਿਹੜੀ ਰਹਿਣ ਵਾਸਤੇ ਉਹ ਡੈਸ਼ ਵਧੀਆ ਬਣਾਈਆਂ ਪਿੰਡ ਦੇ ਵਿੱਚ ਅਰਹਿਣ ਬਹਿਣ ਵੀ ਵਧੀਆ ਹੋ ਰਿਹਾ ਤੇ ਲੰਗਰ ਪਾਣੀ ਦਾ ਵੀ ਪੂਰਾ ਸਹਿਯੋਗ ਹੈ ਪਿੰਡ ਦਾ ਕਿਉਂਕਿ ਬੜੀ ਧੁੰਮਤਾਂ ਦੇ ਨਾਲ ਚੱਲ ਰਿਹਾ ਹੋਰ ਪ੍ਰੋਗਰਾਮ ਕਿਰੇ ਕਿਰੇ ਕਰਾਈ ਜਾਂਦੇ ਗੁਰਦੁਆਰੇ ਦੇ। ਗੁਰਦੁਆਰੇ ਦੇ ਵਿੱਚ ਅਸੀਂ ਜਿਹੜਾ ਰੱਖੜ ਪੁੰਨਿਆਂ ਦਾ ਜਿਹੜਾ ਮਨਾਉਂਦੇ ਆ, ਬਾਕੀ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਜਨਮ ਦਿਹਾੜਾ ਉਹ ਵੀ ਇੱਥੋਂ ਮਨਾਇਆ ਜਾਂਦਾ। ਕਲਗੀਧਰ ਗੁਰਦੁਆਰਾ ਸਾਹਿਬ ਤੋਂ ਬਾਬੇ ਦੀਪ ਸਿੰਘ ਦਾ ਜਨਮ ਦਿਹਾੜਾ ਵੀ ਇੱਥੇ ਮਨਾਇਆ ਜਾਂਦਾ। ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਸੰਗਤਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਸੰਗਤਾਂ ਇਸ ਤਰ੍ਹਾਂ ਧੁੰਮਤਾਂ ਦੇ ਨਾਲ ਹੋ ਮਹਮਾ ਅਗੇ ਇਹ ਜਿਹੜੇ ਆਪਾਂ ਨੂੰ ਆਪਣੇ ਪਿਛਲੇ ਜਿਹੜੇ ਵੱਡੇ-ਵਡੇਰੇ ਉਹਨਾਂ ਦੇ ਇਤਿਹਾਸ ਮਨਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਬੋਲੇ ਮੈਂ ਸ਼ਮਸ਼ੀਰ ਸਿੰਘ ਆ ਅੱਜ ਗੁਰਦੁਆਰਾ ਕਲਜੀਦਰ ਸਾਹਿਬ ਪਿੰਡ ਆਪਣੇ ਜੋ 3 ਦਿਨ ਤੋਂ ਰੋਜਾ ਤੋਂ ਗੁਰੂ ਦੀ ਬਾਣੀ ਜਲ ਰਹੀ ਆ ਅੱਜ ਰਖਣ ਪੁੰਨਿਆਂ ਦਾ ਦਿਹਾੜਾ ਵਾ ਖੰਡ ਪਾਟ ਸਾਹਿਬ ਦੇ ਭੋਟ ਪਾਏ ਗਏ ਆ ਆ ਟੋਟ ਲੰਗਰ ਵਰਤਣ ਦੇ ਆ ਚੀਰ ਦੇ ਲੰਗਰ ਆ ਦਾਲਾਂ ਦੇ ਲੰਗਰ ਆ ਸ਼ੌਲੇ ਪਨੀਰ ਸਬਜ਼ੀਆਂ ਦੇ ਲੰਗਰ ਆ ਜਿਹੜੇ ਚੱਲ ਰਹੇ ਆ ਪਰसों ਰੋਜ ਤੋਂ ਸੰਤਾਂ ਆ ਜੇ ਬਹੁਤ ਸੇਵਾ ਕਰ ਰਹੀਆਂ ਵਾ ਸਾਡੀਆਂ ਮਤਾਵਾਂ ਭਣਾ ਨੇ ਨਹੀਂ ਸੇਵਾ ਕੀਤੀ ਆ ਤਿੰਨ ਦਿਨ ਹੋ ਗਏ ਆ ਅੱਜ ਵੀ ਸਾਡੇ ਐਨ ਆਰ ਆਈ ਵੀਰਾਂ ਦਾ ਸੰਜੋਗ ਬਹੁਤ ਸਾਡੇ ਪਿੰਡ ਨੂੰ ਜਿਹਦੇ ਨਾਲ ਇਹ ਦਿਹਾੜਾ ਮਨਾਇਆ ਜਾ ਰਿਹਾ ਵਾ ਅਸੀਂ ਸਾਰੇ ਹੀ ਪਿੰਡ ਦਾ ਆਪਣੀ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹਨੂੰ ਗੁਰਦੁਆਰਾ ਸਾਹਿਬ ਰੱਖੜ ਪੁੰਨਿਆ ਮਨਾਉਣ ਵਾਸਤੇ ਸਾਰਾ ਸੰਜੋਗ ਕੀਤਾ ਡਰਾਈਆਂ ਦੇ ਗੱਫੇ ਵਾਸੋ ਵੱਧ ਦਿੱਤੇ ਸਾਰਿਆਂ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਇਸੇ ਤਰ੍ਹਾਂ ਹੀ ਪਿੰਡ ਦੇੋਂ ਅਪੀਲ ਕਰਦੇ ਆ ਕਿ ਪਿੰਡ ਸਾਰਾ ਜੁੜਿਆ ਰਹੇ ਇਦਾਂ ਹੀ ਗੁਰੂ ਘਰ ਦੇ ਨਾਲ ਤੇ ਜਿਹੜੀਆਂ ਸੇਵਾ ਵਾ ਉਹ ਜਰਾਉਂਦੇ ਰਹੀਏ ਹੁਣ ਦਰਬਾਰ ਦੀ ਸੇਵਾ ਸ਼ੁਰੂ ਕਰਨੀ ਆ ਗੁਰਦੁਆਰਾ ਸਾਹਿਬ ਜਿਹੜੀ ਬਲੈਂਟਰ ਦੀ ਜਿਹੜਾ ਉੱਤੇ ਮਹਾਰਾਜ ਦਾ ਪ੍ਰਕਾਸ਼ ਆ ਹੋ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਪੀਲ ਕਰਦੇ ਮਹਾਰਾਜ ਅਰਦਾਸ ਬੇਨਤੀ ਕਰਦੇ ਆ ਸੱਚੇ ਪਾਤਸ਼ਾਹ ਸਾਰੇ ਪਿੰਡ ਤੋਂ ਸੇਵਾ ਲੈ ਕੇ ਆਪਣੇ ਦਰਬਾਰ ਦੀ ਸੇਵਾ ਚਾਲੂ ਕਰਾਓ ਮਹਾਰਾਜ ਤੇ ਤੇਰੇ ਦਰ ਤੇ ਸੇਵਾ ਕਰਦੇ ਰਹੀਏ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਇਹ ਦਿਹਾੜੇ ਮਨਾਉਂਦੇ ਰਹੀਏ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਇਸੇ ਤਰ੍ਹਾਂ ਇਹ ਸੇਵਾ ਜਿਹੜੀ ਆ ਚੱਲਦੀ ਰਵੇ ਵਾਹਿਗੁਰੂ ਜੀ ਦਾ ਨਾਮ ਸਦਾ ਵਾਹਿਗੁਰੂ ਜੀ ਕੀ ਫਤਿਹ ਤਾਵਲ ਸਿੰਘ ਬਾਗਲਾ ਗੁਰਦਾਰੇ ਸਾਹਿਬ ਆਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਜਿੰਨੀ ਉਮਰ ਹੋਈ ਆ ਪਹਿਲੀ ਵਾਰੀ ਆਪਣੇ ਉਮਰ ਦੇ ਇਤਿਹਾਸ ਦੇ ਵਿੱਚ ਵੇਖਿਆ ਵੀ ਏਡਾ ਵਧੀਆ ਲੰਗਰ ਐ ਏਡਾ ਵਧੀਆ ਪ੍ਰਬੰਧ ਕਮੇਟੀ ਜਿਹੜੀ ਆਪਣੀ ਬਣੀ ਆ ਸੇਵਾਦਾਰ ਆ ਉਨੇ ਏਡਾ ਵਧੀਆ ਮਾਹੌਲ ਦਾ ਆਨੰਦ ਚਲਾਇਆ ਕਿ ਪਹਿਲੀ ਵਾਰ ਰੈਗIONAL ਲਾਉਸਟ ਕੀਤੀ ਸੀ ਵੀ ਸਾਰਾ ਨਗਰ ਪ੍ਰਸ਼ਾਦਾ ਤਿੰਨ ਦਿਨ ਇਤੋਂ ਗੁਰਦੁਆਰੇ ਸਾਹਿਬ ਤੋਂ ਆ ਗਈ ਛਕੇ ਕੋਈ ਕੋਈ ਘਰ ਆਪਣੇ ਘਰਾਂ ਦੇ ਪ੍ਰਸ਼ਾਦਾ ਨਾ ਪਕਾਵੇ ਇਹ ਕਦੀ ਪਹਿਲਾਂ ਨਹੀਂ ਹੋਇਆ ਦੋ ਇਹ ਕਮੇਟੀ ਹੋਰ ਨਾਲ ਦੇ ਕੰਮ ਕੀਤਾ ਵੱਧ ਚੜ ਕੇ ਲੋਕਾਂ ਨੇ ਗ੍ਰਹਿ ਦਿੱਤੀ ਆ ਮੇਤ ਕੀਤੀ ਆ ਬੀਬੀਆਂ ਭੈਣਾਂ ਬੱਚੇ ਉਦੋਂ ਦੇ ਸੇਵਾ ਜੀ ਜੁਟੇ ਆ ਮੈਂ ਵੇਖ ਲਿਆ ਇੱਥੇ ਛੋਟੇ-ਛੋਟੇ ਬੱਚੇ ਆ ਉਹ ਵੀ ਵਰਤਨ ਦੀ ਸੇਵਾ ਕਰੀ ਜਾਂਦੇ ਆ ਤੇ ਮੈਂ ਕਹਿੰਦਾ ਆਪਣੇ ਲੋਕ ਜਿਹੜਾ ਬੇਨਤੀ ਕਰਦਾ ਸਾਰੇ ਨਗਰ ਨੂੰ ਬੇਨਤੀ ਕਰਦਾ ਵੀ ਆਪਾਂ ਅੱਗੇ ਤੋਂ ਵੱਧ ਚੜ ਕੇ ਸੇਵਾਦਾਰ ਕਰੀਏ ਤੇ ਵੱਧ ਚੜ ਕੇ ਆਪਾਂ ਇੱਥੇ ਆਪਾਂ ਸੇਵਾ ਕਰਿਆ ਕਰੀਏ ਗ੍ਰਹੀ ਵਾਤੋਂ ਆਦਿਆ ਕਰੀਏ ਬਾਹਰ ਬੱਚੇ ਬੈਠੇ ਆ ਸਾਡੇ ਵੀ ਬਾਹਰ ਹੀ ਬੈਠੇ ਆ ਉਹਨਾਂ ਕੇ ਵੀ ਬੇਨਤੀ ਕਰਾਂਗੇ ਵੀ ਆਪਾਂ ਜੇ ਹੋਰ ਨਾ ਕਮਾਵਾਤੇ ਪੈਸੇ ਖਰਚ ਲੈਨੇ ਆ ਵਧੀਆ ਵਧੀਆ ਗੱਡੀਆਂ ਵਾਤੇ ਜਿਹੜੇ ਗੁਰੂ ਗੁਰੂ ਨੇ ਸਾਨੂੰ ਇੱਥੇ ਤੇ ਆਪਣਾ ਖੱਲਿਆ ਵਾ ਜਿਹੜੇ ਕੰਮ ਵਾਤੇ ਆਪਾਂ ਉਹੀ ਨਾਲ ਕਰੀਏ ਇਹ ਪੈਸਾ ਕਮਾਇਆ ਤੇ ਨੰਗਰ ਤੇ ਜਲ ਕਰਦੇ ਪਿੰਡਾਂ ਦੇ ਜਾਂ ਕੋਈ ਗਰੀਬਾਂ ਦੇ ਲਈਏ ਇੱਕ ਕਮੇਟੀ ਆ ਕੇ ਮੈਂ ਵੀ ਅਰਦਾਸ ਕਰਦਾ ਸਹੀ ਸਾਡੇ ਪਿੰਡ ਦੀ ਬੀਬੀਆਂ ਬੈਠੀਆਂ ਨੇ ਬੰਦੇ ਹੈਗੇ ਨਹੀਂ ਤੇ ਮੰਜੀ ਤੇ ਬੈਠੀਆਂ ਨੇ ਉਹਨਾਂ ਦਾ ਕੋਈ ਲੀਡੇ ਦਾ ਕੱਪੜੇ ਦਾ ਪ੍ਰਬੰਧ ਕਰੀਏ ਆਪਾਂ ਉਹੀ ਇੱਕ ਲਿਸਟ ਬਣਾਈਏ ਕਿ ਕਿਹੜੇ ਲੋੜਵੰਦੇ ਆ ਤੇ ਥੋੜੀ ਥੋੜੀ ਜਿਹੜੇ ਬੱਚੇ ਬਾਹਰ ਜਾਂਦਾ ਤੇ ਕੋਲੋਂ ਵੀ ਲੈ ਕੇ ਕੁਝ ਆਪਣੀ ਵਿਰਾਹੀ ਕਰਕੇ ਉਹਨਾਂ ਬਾਰੇ ਤੁਸੂ ਸੋਚਿਆ ਕਰੀਏ ਬਬਲ ਸਿੰਘ ਇਹ ਬਹੁਤ ਵਧੀਆ ਮੈਂ ਧੰਨਵਾਦ ਕਰਦਾ ਕਮੇਟੀ ਦਾ ਜਿਨੇ ਅਰਕਾ ਇਦਾਂ ਵਧੀਆ ਲੰਗਰ ਚਲਾਇਆ ਤੇ ਗਾੜੀ ਬੱਚਿਆਂ ਨੂੰ ਵੀ ਸਿਖਿਆਉਂਦੀ ਆ ਹੋਰ ਨਾ ਗੱਲਾਂ ਤੋਂ ਰਹਿ ਤੋੜ ਗਏ ਸੇਵਾ ਚ ਲੱਗਣਗੇ ਬੱਚੇ ਵੇਖਣ ਨੇ ਜਿਹੜੇ ਛੋਟੇ ਛੋਟੇ ਕਈਆਂ ਬੱਚੇ ਨੇ ਅਮਰਤ ਛਕਿਆ ਕੇਸ ਧਾਰੀ ਪੜ ਕੇ ਬੱਧਿਆ ਬੜੀ ਖੁਸ਼ੀ ਹੋਈ ਆ ਮੈਂ ਹਰ ਘਰ ਤੇ ਕਹਿੰਦਾ ਇਹੋ ਜਿਹੇ ਬੱਚੇ ਚਾਹੀਦੇ ਆ ਜਿੱਤਰਾ ਹੀ ਵੰਦ ਸਾਰੇ ਬੱਚਿਆਂ ਨੂੰ ਆਪਣੇ ਆਪਣੇ ਗੁਰੂ ਦੇ ਰਾਵਲ ਚੱਲੀਏ ਮੈਂ ਬਲਵੰਤ ਸਿੰਘ ਪਲੇ ਆ ਸਾਡੀ ਅੱਜ ਗੰਦੋਰਾ ਸੇਵ ਬਹੁਤ ਸੁਭਾ ਦਿਲ ਬਣਾਇਆ ਗਿਆ ਜੀ ਅੱਜ ਇਹ ਅੱਜ ਇਸ ਇੰਤਾਂ ਦਾ ਧੰਨਵਾਦ ਕਰਦੇ ਆਂ ਬਹੁਤ ਬੜਾ ਵਾਇਕ ਵੀ ਦੱਸਦਾ ਵਾਇਕ ਵੀ ਭਾਈ ਨਾਮ ਬੋਲ ਕੇ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਹੈ। ਚਲੋ ਮੈਂ ਆਪੇ ਹੀ ਕਰੇ ਵਾਇਕ ਦਾ ਸਾ ਵਾਇਕ ਜੀ ਦੇ ਫਦੇ ਜਿਹੜੀ ਸਾਡੇ ਪਿੰਡ ਕਲੇਰ ਦੇ ਵਿੱਚ ਪ੍ਰੋਗਰਾਮ ਬਣਾਇਆ ਜਾ ਰਿਹਾ ਹੈ। ਮੈਂ ਅੱਜ ਤੱਕ ਇਸ ਸਾਲਾਂ ਦੇ ਵਿੱਚ ਪਹਿਲੀ ਵਾਰ ਇਟਾ ਵਧੀਆ ਪ੍ਰੋਗਰਾਮ ਦੇਖਿਆ ਵਾ ਜਿਹੜੀ ਸਾਡੇ ਸਾਰੇ ਸਹਿਯੋਗਕ ਅਤੇ ਸਹਿਯੋਗ ਨਾਲ ਹੋਇਆ ਵਾ। ਮੈਂ ਇਹੋ ਕਹਿੰਦਾ ਸਾਰੇ ਇਕਜੁੱਟ ਹੋਈਏ ਕੜਦੇ ਵਿੱਚੋਂ ਢੜੇ ਬਾਰੀ ਬਖਾਈਏ, ਇੱੱਖ ਬਖਾਈਏ। ਗੇੜਵੀ ਵੀਰ ਸਾਡੇ ਨਾਲ ਕੋਈ ਅਰਾਜ ਨੂੰਗਾ ਪਿੰਡ 'ਚ ਬੈਠਾ ਹੋਊਗਾ ਜਾਂ ਕੋਈ ਨਹੀਂ ਕਿਸੇ ਤਰ੍ਹਾਂ ਵੀ ਸਾਰੇ ਇਕਜੁੱਟ ਹੋਈਏ ਇਹ ਜਿਹੜਾ ਵਾ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ ਮਨਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਮੇਰਾ ਨਾਮ ਗੁਪਿੰਦਰ ਸਿੰਘ ਪਿੰਡ ਕਲੇਰ ਪਾਸੇ ਮੈਂ ਲਖਨਪੁਰਿਆਂ ਦੀ ਸਾਰੇ ਸੰਗਤ ਨੂੰ ਬਹੁਤ ਬਹੁਤ ਵਧਾਈ ਦੇਣਾ ਕੱਲੇ ਤੋਂ ਮਤੇ ਮੈਂ ਇਹ ਦੇਖ ਰਿਹਾ ਜੀ ਅੱਜ ਜੋ ਲਖਨਪੁਰਿਆਂ ਵਾਲਾ ਮੇਲਾ ਮਨਾ ਰਿਹਾ ਹੈ ਕੀ ਆਪਣੇ ਪਿੰਡ ਦੇ ਸੰਗਤ ਜਿਹੜੀ ਮਨੰਦ ਵੀ ਅੱਜ ਤੋਂ ਪਹਿਲਾਂ ਇਦਾਂ ਦਾ ਬੇਦੀ ਮੇਲਾ ਨਹੀਂ ਮਨਾਇਆ ਗਿਆ ਸੀ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਸੰਗਤ ਮੇਲਾ ਮੇਜਦੀ ਪਈ ਹੈ ਤੇ ਮੈਂ ਸਾਰੇ ਸੰਗਤ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ